ਯੁਵਾ ਪੀੜ੍ਹੀ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦੇ ਲਈ Ludhiana ਦੇ ਫੀਲਡਗੰਜ ਤੋਂ ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ ਵੱਲੋਂ ਚਾਰ ਬੱਸਾਂ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਦੀਦਾਰੇ ਕਰਵਾਉਣ ਦੇ ਲਈ ਰਾਜਿੰਦਰ ਸਿੰਘ ਰਾਜਾ ਦੀ ਅਗਵਾਈ ਹੇਠ ਰਵਾਨਾ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਲਗਭਗ ਚਾਰ ਸੌ ਦੇ ਕਰੀਬ ਸ਼ਰਧਾਲੂ ਨੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਪੱਚੀ ਸਾਲਾਂ ਤੋਂ ਸਾਡੀ ਸੁਸਾਇਟੀ ਦੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ Ludhiana ਵਾਸੀਆਂ ਦਾ ਭਰਪੂਰ ਸਹਿਯੋਗ ਵੀ ਮਿਲਦਾ। ਅਸੀਂ ਇਹ ਉਪਰਾਲਾ ਅਕਾਲ ਪੁਰਖ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ Ludhiana ਸ਼ਹਿਰ ਤੇ ਭਗਤਾਂ ਦੇ ਉੱਪਰ ਆਸ਼ੀਰਵਾਦ ਬਣਾਏ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰੂ ਕੀ ਲਾਡਲੀ ਫੌਜ ਵੱਲੋਂ ਇੱਕ ਜੋ ਉਪਰਾਲਾ ਬਹੁਤ ਲੰਬੇ ਸਮੇਂ ਤੋਂ ਜਿਹੜਾ ਚੱਲਦਾ ਆ ਰਿਹਾ ਸੁਸਾਇਟੀ ਵੱਲੋਂ ਬੱਸਾਂ ਦਾ ਗੁਰਧਾਮਾਂ ਦੀ ਯਾਤਰਾ ਲਈ, ਅੱਜ ਜੋ ਯਾਤਰਾ ਸ਼੍ਰੀ ਮਨੀਕਰਨ ਸਾਹਿਬ ਲਈ ਅਤੇ ਰਵਾਲਸਰ ਸਾਹਿਬ ਦੀ ਅਤੇ ਉੱਥੇ ਮਨਾਲੀ ਦੀ, ਇੱਕ ਜਿਹੜੀ ਬੱਚਿਆਂ ਦੀਆਂ ਛੁੱਟੀਆਂ ਨੇ, ਇੱਕ ਨਾ ਬੱਚਿਆਂ ਨੂੰ ਗੁਰੂ ਘਰ ਦੇ ਲੜ ਲਾਉਣ ਲਈ ਇਹ ਪ੍ਰੇਰਨਾ ਹੈ, ਕਿਉਂਕਿ ਜਿਹੜੇ ਬੱਚੇ ਨਸ਼ਿਆਂ ਤੋਂ ਪ੍ਰੇਰਿਤ ਹੋ ਰਹੇ ਨੇ ਜਾਂ ਕਿਸੇ ਗਲਤ ਰਾਹ ਤੇ ਜਾ ਰਹੇ ਨੇ, ਉਹਨਾਂ ਨੂੰ ਆਪਣੀ ਸੁਸਾਇਟੀ ਨਾਲ ਜੋੜ ਕੇ ਵੱਡਾ ਉਪਰਾਲਾ ਕਰਨਾ ਇੱਕ ਮਨ ਦੇ ਵਿੱਚ ਮਕਸਦ ਹੈ ਸੁਸਾਇਟੀ ਦਾ, ਇੱਕ ਯੋਗਦਾਨ ਹੈ ਸੁਸਾਇਟੀ ਦਾ ਇੱਕ ਬੜਾ ਵੱਡਾ। ਤੇ ਇਸ ਕਰਕੇ ਅੱਜ ਗੁਰੂ ਕੀ ਲਾਡਲੀ ਫੌਜ ਵੱਲੋਂ ਬਹੁਤ ਵੱਡੇ ਉਪਰਾਲੇ ਦੇ ਵਿੱਚ ਚਾਰ ਬੱਸਾਂ ਦਾ ਕਾਫਲਾ ਗੁਰੂ ਕੀ ਲਾਡਲੀ ਫੌਜ ਵੱਲੋਂ ਜਾ ਰਿਹਾ ਹੈ।
ਟੋਟਲ ਕਿੰਨੀਆਂ ਸੰਗਤਾਂ ਤੇ ਕਿੰਨੇ ਦਿਨ ਦਾ ਟੂਰ ਆ?
ਅੱਜ ਜੋ ਕਿ ਸੰਗਤਾਂ ਦਾ ਜੱਥਾ ਤਿੰਨ ਸੌ ਬੰਦੇ ਦਾ ਜੱਥਾ ਜੀ ਸ਼ਰਧਾਲੂਆਂ ਦਾ, ਉਹ ਤੇ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ। ਅੱਜ ਜੋ ਸੰਗਤਾਂ ਆਪਣੇ ਮਾ ਭਾਵਨਾ ਦੇ ਵਿੱਚ ਜਾ ਰਹੀਆਂ ਨੇ, ਅਰਦਾਸਾਂ ਨਾਲ ਜਾ ਰਹੀਆਂ, ਉਹ ਅਰਦਾਸਾਂ ਪੂਰੀਆਂ ਕਰਕੇ ਆਉਣਗੀਆਂ ਗੁਰੂ ਮਹਾਰਾਜ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਪਰਾਲਾ ਜਾਰੀ ਰਹੂਗਾ ਇਹ?
ਇਹ ਉਪਰਾਲਾ ਜਦ ਤੱਕ ਗੁਰੂ ਕੀ ਲਾਡਲੀ ਫੌਜ ਦੇ ਸਮੂਹ ਮੈਂਬਰ ਜਿਹੜੇ ਸੁਸਾਇਟੀ ਦੇ ਨਾਲ ਜੁੜੇ ਹੋਏ ਨੇ, ਹੋਰ ਸਹਿਯੋਗੀ ਵੀਰ ਜਿਸ ਤਰ੍ਹਾਂ ਉਪਰਾਲੇ ਕਰਦੇ ਰਹੇ ਕਹਿਣਗੇ, ਉਸੇ ਤਰ੍ਹਾਂ ਉਪਰਾਲੇ ਚੱਲਦੇ ਰਹਿਣਗੇ ਲੰਬੇ ਸਮੇਂ ਤੱਕ।
ਪਿਛਲੇ ਕਿੰਨੇ ਸਾਲਾਂ ਤੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ?
ਇਹ ਪੂਰੇ ਪਿਛਲੇ ਪੱਚੀ ਸਾਲ ਤੋਂ ਇਹ ਸੇਵਾ ਚੱਲਦੀ ਆ ਰਹੀ ਹੈ ਗੁਰੂ ਮਹਾਰਾਜ ਦੀ ਕਿਰਪਾ ਨਾਲ, ਔਰ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ ਸੰਗਤ ਦੇ ਉੱਤੇ। ਛੋਟੇ ਜਿਹੇ ਸੱਦੇ ਦੇ ਵਿੱਚ ਇੰਨਾ ਵੱਡਾ ਉਪਰਾਲਾ ਹੋ ਜਾਂਦਾ ਹੈ। ਇਹ ਗੁਰੂ ਮਹਾਰਾਜ ਆਪ ਕਰਾਉਂਦੇ ਨੇ, ਅੰਗ ਸੰਗ ਹੋ ਕੇ ਕਰਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਕੀ ਲਾਡਲੀ ਫੌਜ ਵੱਲੋਂ, ਪ੍ਰਧਾਨ ਰਾਜਾ ਜੀ ਵੱਲੋਂ, ਇਹਨਾਂ ਦੀ ਸਾਰੀ ਟੀਮ ਵੱਲੋਂ ਧਾਰਮਿਕ ਯਾਤਰਾ ਦਾ ਆਯੋਜਨ ਕਰਕੇ ਵੱਡੀ ਗਿਣਤੀ 'ਚ ਸੰਗਤਾਂ ਨੂੰ ਮਨੀਕਰਨ ਸਾਹਿਬ ਤੇ ਹੋਰ ਧਾਰਮਿਕ ਸਥਾਨਾਂ ਤੇ ਲੈ ਕੇ ਜਾਇਆ ਜਾ ਰਿਹਾ ਹੈ ਔਰ ਦੇਖ ਕੇ ਬੜੀ ਖੁਸ਼ੀ ਹੋਈ ਹੈ। ਚਾਰ ਬੱਸਾਂ ਰਾਜਾ ਜੀ ਲੈ ਕੇ ਜਾ ਰਹੇ ਨੇ ਔਰ ਵੱਡੀ ਗਿਣਤੀ 'ਚ ਅੱਜ ਸੰਗਤ ਇੱਥੇ ਮੌਜੂਦ ਹੈ। ਸਮੇਂ-ਸਮੇਂ ਤੇ ਰਾਜਾ ਜੀ ਵੱਲੋਂ, ਇਹਨਾਂ ਦੀ ਟੀਮ ਵੱਲੋਂ ਜਿਹੜਾ ਧਾਰਮਿਕ ਯਾਤਰਾਵਾਂ ਲੋਕਾਂ ਨੂੰ ਕਰਾਈਆਂ ਜਾਂਦੀਆਂ, ਬਹੁਤ ਵਧਾਈ ਦੇ ਪਾਤਰ ਨੇ ਔਰ ਹੋਰ ਵੀ ਨੌਜਵਾਨਾਂ ਨੂੰ ਇਸੇ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਆ। ਸਮਾਜ ਭਲਾਈ ਦੇ ਆਪਣੇ ਲੋਕਾਂ ਨੂੰ ਧਾਰਮਿਕ ਯਾਤਰਾਵਾਂ ਕਰਾਉਣੀਆਂ ਚਾਹੀਦੀਆਂ, ਯੂਥ ਨੂੰ ਧਰਮ ਦੇ ਨਾਲ ਜੋੜਨਾ ਚਾਹੀਦੀ ਹੈ। ਬਹੁਤ ਵਧੀਆ ਉਪਰਾਲੇ ਰਾਜਾ ਜੀ ਦੇ, ਮੈਂ ਇਹਦੀ ਬਹੁਤ ਬਹੁਤ ਸ਼ਲਾਘਾ ਕਰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਇਸੇ ਤਰ੍ਹਾਂ ਇਹ ਮਿਲ ਜੁਲ ਕੇ ਸੰਗਤਾਂ ਨੂੰ ਜਿਹੜਾ ਧਾਰਮਿਕ ਯਾਤਰਾ ਕਰਾਉਂਦੇ ਰਹਿਣ ਔਰ ਪ੍ਰਭੂ ਦਾ ਨਾਮ ਸਾਰੇ ਮਿਲ ਕੇ ਜਪਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ ਵੱਲੋਂ, ਰਾਜਾ ਭਾਜੀ ਵੱਲੋਂ ਅੱਜ ਮਣੀਕਰਨ ਸਾਹਿਬ ਹੋਰ ਗੁਰੂ ਧਾਮਾਂ ਤੇ ਬੱਸ ਚਾਰ ਬੱਸਾਂ ਲੈ ਕੇ ਜਾ ਰਹੇ ਹਨ। ਇਹ ਹਰ ਮਹੀਨੇ, ਹਰ ਹਫਤੇ ਇੱਦਾਂ ਦੇ ਧਾਰਮਿਕ ਸਮਾਜਾਂ ਤੇ ਲੈ ਕੇ ਸੰਗਤਾਂ ਨੂੰ ਜਾਂਦੇ ਹਨ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਹੋਰ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਅੱਜ ਫੀਲਡਗੰਜ ਆਪਣਾ ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਕੋਲ ਦੇ ਸਾਹਮਣੇ ਉਹ ਬੱਸਾਂ ਜਾ ਰਹੀਆਂ ਹਨ, ਰਵਾਨਾ ਹੋ ਰਹੀਆਂ ਹਨ। ਔਰ ਰਾਜਾ ਭਾਈ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇੱਦਾਂ ਦੇ ਧਾਰਮਿਕ ਸਥਾਨਾਂ ਤੇ ਦਰਸ਼ਨ ਕਰਵਾਉਂਦੇ ਰਹਿਣ। ਔਰ ਮੈਂ ਇੱਕ ਮੈਸੇਜ ਲਗਾਉਣਾ ਚਾਹੁੰਦਾ ਯੂਥ ਨੂੰ ਵੀ ਹਾਂ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ ਔਰ ਇੱਦਾਂ ਦੇ ਧਾਰਮਿਕ ਕੰਮਾਂ ਦੇ ਵਿੱਚ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ludhiana Live ਦੇ ਲਈ ਟੀਕਾ ਚੱਕ ਦੀ ਰਿਪੋਰਟ।